ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ ਦਮ ਆਇਆ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਕਹਿੰਦੇ, ਮਰਦਾਨਾ ਜੀ, ਜੀਵਨ ਕਿੰਨਾ ਕੁ ਹੈ? ਸੋ ਸਾਸ ਗਰਾਸ, ਇੱਕ ਸਾਸ ਅੰਦਰ ਗਿਆ, ਬਾਹਰ ਆਉਣਾ ਹੈ, ਨਹੀਂ ਆਉਣਾ, ਐਨਾ ਹੈ ਜੀਵਨ। ਸੋ ਜਦੋਂ ਮਰਨ ਚੇਤੇ ਰੱਖਾਂਗੇ, ਫਿਰ ਕੁਛ ਵੀ ਨਹੀਂ ਗਲਤ ਕਰਾਂਗੇ। ਮਰਦਾ ਨਾ। ਸੋ ਇਹ ਬਾਬਾ ਬੁੱਢਾ ਜੀ ਜੋ ਪਹਿਲੇ ਹੈੱਡ ਗ੍ਰੰਥੀ ਹੋਏ, ਛੋਟੀ ਉਮਰ ਦੇ ਹਨ। ਸੋ ਇਹ ਛੇਵੇਂ ਗੁਰੂ ਅੱਗੇ ਬੇਨਤੀ ਕਰ ਰਹੇ ਹਨ, ਮੈਨੂੰ ਇਹ ਮਰਨ ਤੋਂ ਬਹੁਤ ਡਰ ਲੱਗਦਾ ਹੈ। ਸਾਰਿਆਂ ਨੂੰ ਹੀ ਲੱਗਦਾ ਹੈ, ਬਹੁਤ ਤਰ੍ਹਾਂ ਦੇ ਡਰ ਹਨ ਸਾਡੇ, ਵਹਿਮ ਭਰਮ। ਮੌਤ ਦਾ ਤਾਂ ਹਰੇਕ ਨੂੰ ਹੀ ਡਰ ਹੈ। ਇਹ ਕੀੜੇ ਪਤੰਗੇ, 84 ਲੱਖ ਜੂਨ, ਇਹਨੂੰ ਵੀ ਆਪਣੀ ਬਚਾਉਣ ਦੀ ਸਾਰੀ ਕੋਸ਼ਿਸ਼ ਕਰਦਾ। ਕੋਈ ਕੀੜੇ ਨੂੰ ਦੇਖਣਾ, ਤੀਲੇ ਨਾਲ, ਸੋਟੀ ਨਾਲ, ਉਹ ਪੂਰਾ ਆਪਣਾ ਬਚਾਉਣ ਦੀ ਕੋਸ਼ਿਸ਼ ਕਰੇਗਾ। ਸੋ ਇਹ ਬ੍ਰਹਮਾ ਜੀ ਨੇ ਸ੍ਰਿਸ਼ਟੀ ਦੀ ਖੋਜ ਕੀਤੀ, ਬਹੁਤ ਖੋਜਾਂ ਕੀਤੀਆਂ, ਪਰ ਕਹਿੰਦੇ ਅੰਤ ਨਹੀਂ। ਸੋ ਪਰੇ ਤੋਂ ਪਰੇ ਹੈ। ਜੇ ਅਸੀਂ ਪਹਿਲੋਂ ਖੂਹ ਸੀ, ਖੂਹ 'ਚੋਂ ਪਾਣੀ ਕਰਕੇ ਖੇਤੀ ਕਰਦੇ ਸੀ। ਫਿਰ ਮੋਟਰਾਂ ਆ ਗਈਆਂ, ਪਟੇ ਵਾਲੀਆਂ, ਮੋਨੋਬਲਾਕ। ਅੱਜ ਮੱਛੀ ਮੋਟਰਾਂ ਆ ਗਈਆਂ, ਸਬਮਰਸੀਬਲ, ਤਕਨੀਕ ਵੱਧ ਰਹੀ ਹੈ। ਸੋ ਪਹਿਲੇ ਕਹਿੰਦੇ ਐਡਾ ਟੋਕਾ ਆਇਆ, ਪਹਿਲੋਂ ਬਲਦਾਂ ਨਾਲ, ਪਸ਼ੂਆਂ ਨਾਲ ਗਾਹ ਕੇ ਵਿੱਚੋਂ ਅਨਾਜ ਕੱਢਿਆ ਜਾਂਦਾ ਸੀ, ਗੇਹੂੰ, ਕਣਕ। ਸੋ ਹੌਲੀ ਹੌਲੀ ਟੋਕੇ ਆ ਗਏ, ਕਹਿੰਦੇ ਟੋਕੇ ਆ, ਦੇਖੋ ਕੁਤਰੀ ਜਾਂਦੇ ਹਨ। ਫਿਰ ਉਹਨੂੰ ਹਵਾ ਚ ਲਾਣਾ, ਕਣਕ ਅੱਡ ਕੱਢਣੀ, ਤੂੜੀ ਅੱਡ ਕੱਢਣੀ, ਹੌਲੀ ਹੌਲੀ ਹੜੰਬੇ, ਹੌਲੀ ਹੌਲੀ ਤਕਨੀਕ ਵੱਧ ਰਹੀ ਹੈ। ਪੁਰਾਣੀ ਪਰੰਪਰਾ ਠੀਕ ਹੈ, ਪੁਰਾਣੀ ਪਰੰਪਰਾ ਠੀਕ ਸੀ। ਅਸੀਂ ਨਾ ਸੁੱਖ ਲਈ ਭੱਜਣ ਲੱਗ ਪਏ, ਕੀ ਸੁੱਖ ਮਿਲ ਗਿਆ? ਨਹੀਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਨਹੀਂ, ਦੁੱਖਾਂ ਦਾ ਇਲਾਜ ਕਰਨਾ ਸੀ, ਦੁੱਖ ਕਿਉਂ ਹੈ? ਫਿਰ ਸੁੱਖ ਆਉਣਾ ਸੀ। ਸੁੱਖ ਦੇ ਸਾਧਨ ਸਾਰੇ ਹਨ। ਸਿੱਖ ਘਰ ਕੱਚੇ, ਸਿੱਖ ਪੱਕੇ। ਅੱਜ ਘਰ ਪੱਕੇ ਹਨ, ਸਿੱਖ ਕੱਚੇ ਹਨ। ਸੋ ਵੇਦ ਕੀ ਕਹਿੰਦੇ ਹਨ, ਕੀ ਪੁਕਾਰਦੇ ਹਨ? ਧਾਰਮਿਕ ਗ੍ਰੰਥ ਸਾਨੂੰ ਇਹ ਮਾੜੀ ਸਿੱਖਿਆ ਨਹੀਂ ਦਿੰਦੇ। ਇਹ ਧਰਤੀ ਮਾਤਾ ਹੈ। ਮਾਤਾ ਵੀ ਹੋ ਸਕਦਾ ਗੁੱਸੇ ਹੋ ਜੇ, ਧਰਤੀ ਗੁੱਸੇ ਹੋਏਗੀ? ਨਹੀਂ। ਸੋ ਪਾਣੀ ਪਿਤਾ ਹੈ, ਜੋ ਸਾਰਿਆਂ ਨੂੰ ਹਰਾ ਭਰਾ ਕਰ ਰਿਹਾ ਹੈ, ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਪਾਣੀ ਤੋਂ ਬਿਨਾਂ ਕੁਛ ਵੀ ਨਹੀਂ। ਉੱਪਰ ਟੀਸੀ ਤੱਕ 50 ਫੁੱਟ, 100 ਫੁੱਟ ਰੁੱਖ ਉੱਚਾ ਹੈ, ਪੱਤੇ ਤੱਕ ਕੌਣ ਪਾਣੀ ਪਹੁੰਚਾਉਂਦਾ ਹੈ? ਇਹ ਉਹਦਾ ਪੱਕੇ ਕਾਨੂੰਨ ਹਨ ਪਰਮੇਸ਼ਰ ਦੇ, ਕੱਚਾ ਮਾਲ ਦਿੱਤਾ ਹੈ। ਉਹ ਨਿਰਗੁਣ ਵੀ ਹੈ, ਦੋ ਰੂਪ ਹਨ, ਸਰਗੁਣ ਵੀ ਹੈ। ਇਹ ਅੱਖਾਂ ਵੇਖ ਸਕਦੀਆਂ? ਹਾਂ, ਤੀਜੀ ਅੱਖ ਇੱਕ ਅੰਦਰ ਅੱਖ ਵੀ ਹੁੰਦੀ ਹੈ। ਸੋ ਇਹ ਮਨ ਦੀ ਤਾਕਤ ਬਹੁਤ ਹੈ। ਸਾਰਾ ਆਹ ਉੱਪਰ ਠਾਕਰ ਹੈ ਖੋਪਰੀ ਦਾ, ਇਹਦਾ ਖੇਲ ਹੈ। ਸੋ ਅਸੀਂ ਪਹਿਲੋਂ ਬੱਚੇ ਸੀ, ਖਿਡੌਣਿਆਂ ਨਾਲ ਖੇਡਣ ਲੱਗ ਪਏ, ਵੱਡੇ ਹੋ ਕੇ ਅਸੀਂ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਫਿਰ ਜੀਵਨ ਬਾਜੀ ਜਿੱਤ ਜਾਂਗੇ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜਿਉ ਤੇ ਮੈਲੇ, ਤਿਨੀ ਜਨਮ ਜੂਏ ਹਾਰਿਆ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋ ਵਿਸਾਰਿਆ। ਵੇਦਾਂ ਮੈਂ ਨਾਮ ਉੱਤਮ, ਸੋ ਸੁਨੇ ਨਾਹੀ, ਫਿਰੈ ਜਿਉ ਬੇਤਾਲਿਆ। ਕਹੈ ਨਾਨਕ ਜਿਨ ਸਤ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਐ ਹਾਰਿਆ। ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਸੋ ਜਦੋਂ ਹਜ਼ਾਰਾਂ ਵਾਰੀ ਝੂਠ ਬੋਲਾਂਗੇ, ਸਾਨੂੰ ਸੱਚ ਪ੍ਰਤੀਤ ਹੋਏਗਾ।
6:45।
ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਉਣਗੇ।
ਸੋ ਅਮਲ ਜ਼ਰੂਰੀ ਹੈ ਸਰੀਰ ਲਈ, ਅਮਲ ਸਰੀਰ ਨੂੰ ਚਲਾਏਗਾ। ਸੱਚਾ ਅਮਲ, ਸੱਚੀ ਕਿਰਤ, ਜਦੋਂ ਰਸਤੇ ਰਸਤੇ ਜਾਵਾਂਗੇ, ਕਿਰਤ ਕਰਾਂਗੇ, ਅਮਲ ਮਿਲੇਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਮਿਹਨਤਾਂ ਕਰਨਗੇ, ਮਸ਼ੱਕਤ ਕਰਨਗੇ, ਸੋ ਉਹਨਾਂ ਦਾ ਨਾਮ ਹਮੇਸ਼ਾ ਅਮਰ ਰਹੇਗਾ। ਸਾਡਾ ਨਾਮ ਕੀ ਹੈ? ਅਸੀਂ ਮਨੁੱਖ ਹਾਂ, ਆਪਣਾ ਨਾਮ ਨਹੀਂ ਖਰਾਬ ਕਰਨਾ। 84 ਲੱਖ ਜੂਨ ਇੱਕ ਘੱਟ ਸਾਨੂੰ ਸਮਝਾਉਣ ਲਈ ਪਰਮੇਸ਼ਰ ਨੇ ਬਣਾਈ ਹੈ। ਪਰਮੇਸ਼ਰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ। ਸੋ ਕੱਚਾ ਮਾਲ ਦਿੱਤਾ ਹੈ, ਲੋੜੀਂਦਾ ਸਮਾਨ ਉਹਨੇ ਫ੍ਰੀ 'ਚ ਦਿੱਤਾ ਹੈ, ਹਵਾ। ਸੋ ਹਵਾ ਗੁਰੂ ਹੈ। ਇਹ ਲੱਖਾਂ ਤਰ੍ਹਾਂ ਦੀ ਬੇਅੰਤ ਹਵਾ ਹਨ, ਅੰਦਰ ਸਰੀਰ ਨੂੰ ਚਲਾ ਰਹੀਆਂ ਹਨ, ਜਿਵੇਂ ਡਕਾਰ ਹੈ, ਇਹ ਆਕਸੀਜਨ ਹੈ, ਇੱਕ ਹਵਾ ਬਾਹਰ ਕੱਢ ਰਹੇ, ਇੱਕ ਅੰਦਰ ਜਾ ਰਹੀ ਹੈ। ਅਰਬਾਂ ਖਰਬਾਂ ਦਾ ਖੇਲ ਹੈ ਹਵਾ ਦੀ। ਹਵਾ ਨਾਲ ਹੀ ਬਾਹਰ ਫੋਟੋ ਚਲੀ ਜਾਂਦੀ ਹੈ, ਗੱਲ ਕਰਦੇ ਆ। ਆਹ ਉੱਪਰ ਜੋ ਖੋਪਰੀ 'ਚ ਹੈ ਸਾਰਾ ਕੁਛ, ਇਹਦੇ ਤੋਂ ਹੀ ਆਹ ਮੋਬਾਈਲ ਬਣਿਆ ਹੈ, ਇਹ ਗੂਗਲ। ਹਵਾ ਸੰਸਾਰ ਨੂੰ ਚਲਾ ਰਹੀ ਹੈ। ਪੰਜਾਂ ਤੱਤਾਂ ਦੇ ਸਰੀਰ ਬਣਿਆ ਹੈ। ਪੰਜਾਂ ਤੱਤਾਂ ਨੂੰ ਸਮਝ ਕੇ ਸੋ ਵੱਡੇ ਬਿਜ਼ਨਸਮੈਨ, ਵੱਡੇ ਕਾਰੋਬਾਰ ਵਾਲੇ ਬਣੇ ਹਨ। ਪੰਜਾਂ ਤੱਤਾਂ ਨਾਲ, ਪੰਜਾਂ ਤੱਤਾਂ ਨਾਲ ਜੁੜਨਾ ਸੀ। ਸੋ ਜੁੜੇ ਹੋਏ ਦਾ ਨਾਂ ਹੈ ਜੋਗੀ, ਟੁੱਟੇ ਹੋਏ ਦਾ ਨਾਂ ਭੋਗੀ ਹੈ। ਦਿਲ ਟੁੱਟ ਜਾਂਦਾ ਹੈ, ਦਿਲ ਤੇ ਹੈ ਸਭ ਕੁਛ। ਦਿਲਾਂ ਦੀ ਹਾਕ ਕੋਈ ਵਿਰਲਾ ਜਾਣੇਗਾ। ਸੋ ਇਹ ਬਤਾਲਿਆ ਪਾਗਲ ਹੋਇਆ, ਠੀਕ ਹੈ। ਸੋ ਸੱਚਾ ਅਮਲ ਲੈਣਾ ਹੈ ਜਾਂ ਝੂਠਾ ਲੈਣਾ ਹੈ? ਇਹ ਫਿਰ ਚਰਖੜੀਆਂ ਤੇ ਚੜ੍ਹਿਆ, ਆਰਿਆਂ ਨਾਲ ਚੀਰਿਆ ਗਿਆ, ਉਬਲੀਆਂ ਦੇਗਾਂ 'ਚ ਰੂੰ ਨਾਲ ਇਹ ਨੀਹਾਂ 'ਚ ਖੜ੍ਹਿਆ। ਇਹ ਪੱਕਾ ਰੰਗ ਗੁਰੂ ਕੋਲ ਮਿਲੇਗਾ, ਪੱਕੇ ਗੁਰੂ ਦੇ ਪੱਕੇ ਚੇਲੇ। ਸੋ ਪੱਕੇ ਦਾ ਲੜ ਫੜਨਾ ਹੈ। ਜਹਾਜ਼ ਰੂਪ ਬਣਾਇਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ, ਸੁੱਖ ਚੈਨ ਲਿਆ ਸਕਦੇ ਹਨ ਔਰ ਆਨੰਦ ਲਿਆ ਸਕਦੇ ਹਨ। ਸੋ ਗੁਰਬਾਣੀ ਪੜ੍ਹਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਗੱਲਾਂ ਨਾਲ ਗੱਲ ਨਹੀਂ ਬਣਨੀ, ਪਾਣੀ ਪਾਣੀ ਕਰਿਆ ਪਿਆਸ ਨਹੀਂ ਬੁਝਣੀ, ਰੋਟੀ ਰੋਟੀ ਕਰਿਆ। ਸੋ ਵਿੱਚ ਮੈਦਾਨ ਦੇ ਹਾਰ ਜਿੱਤ ਬਣੀ ਹੈ, ਜੇ ਤੂੰ ਨਹੀਂ ਖੇਡੇਗਾ ਹਾਰਿਆ ਹੋਇਆ ਹੈ। ਹਾਰ ਜਿੱਤ ਬਣੀ ਹੈ। ਸੋ ਮੈਦਾਨ 'ਚ ਨਿੱਤਰਨਾ ਹੈ, ਮੈਦਾਨ 'ਚ ਆਉਣਾ ਹੈ, ਤੂੰ ਭਗਤ ਬਣ, ਸੂਰਮਾ ਬਣ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਨੇ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰਬਖਸ਼ਣ ਵਾਲਾ ਬਖਸ਼ ਲੈਣਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਦੀ ਅਗਵਾਈ ਕਰ ਰਹੇ ਹਨ ਜੀ।